ਸੋ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਦਿਉਣ ਤੇ Sajanpunjabi TV ਵੱਲੋਂ ਅਸੀਂ ਇੱਕ ਹੋਰ ਜਿਹੜੀ ਸਟੋਰੀ ਤਿਆਰ ਕੀਤੀ ਹੈ, ਇਹ ਹੈ ਜਿਹੜੀ ਸਾਡੀ ਪੰਜਾਬ 1995 ਫਿਲਮ ਆ, ਉਹ ਫਰਵਰੀ 'ਚ ਰਿਲੀਜ਼ ਹੋ ਰਹੀ ਹੈ ਨੈਟਫਲਿਕਸ ਤੇ। ਵੈਸੇ ਸੈਂਸਰ ਬੋਰਡ ਨੇ ਪਹਿਲਾਂ ਉਹਨੂੰ ਜਦੋਂ ਪਾਸ ਕਰਨ ਲਈ ਆਪਣੇ ਭਾਰਤ ਦੇ ਸੈਂਸਰ ਬੋਰਡ ਨੇ 120 ਕੱਟ ਕਿਹਾ ਸੀ ਵੀ ਤੁਸੀਂ 120 ਕੱਟ ਲਾਓ, ਤੇ ਜਿਹੜੇ ਜਸਵੰਤ ਸਿੰਘ ਖਾਲੜਾ ਜੀ ਨੇ ਇਸ ਫਿਲਮ ਦਾ ਮੁੱਖ ਧੁਰਾ, ਜਿਹੜੇ ਤੇ ਆਧਾਰਿਤ ਫਿਲਮ ਬਣ ਰਹੀ ਹੈ, ਉਹਦੀ ਜ਼ਿੰਦਗੀ ਤੇ ਫਿਲਮ ਬਣ ਰਹੀ ਹੈ, ਉਹਨਾਂ ਨੇ ਕਿਹਾ ਸੀ ਉਹਦਾ ਨਾਂ ਵਿੱਚੋਂ ਤੁਸੀਂ ਉਹਦਾ ਨਾਂ ਹੋਰ ਬਦਲੋ। ਤੇ ਕਿਉਂਕਿ ਜਿਹੜਾ ਜਸਵੰਤ ਸਿੰਘ ਖਾਲੜਾ ਜੀ ਨੇ 1995 ਦੇ ਦੌਰ 'ਚ ਇੱਕ ਮਨੁੱਖੀ ਅਧਿਕਾਰ ਕਮਿਸ਼ਨ ਦੀ ਜੋ ਉਲੰਘਣਾ ਹੁੰਦੀ ਸੀ, ਉੱਥੇ ਅਣਪਛਾਤੀਆਂ ਲਾਸ਼ਾਂ ਕਹਿ ਕੇ ਜਿਹੜੇ ਸ਼ਮਸ਼ਾਨ ਘਾਟਾਂ 'ਚ ਸਾੜ ਦਿੰਦੇ ਸੀਗੇ, ਉਸ ਟਾਈਮ ਦੇ ਪੁਲਿਸ ਦਾ ਕਿਰਦਾਰ ਵੀ ਆ, ਸਾਡੀਆਂ ਸਰਕਾਰਾਂ ਦੀਆਂ ਮੰਨ ਲਓ ਵੀ ਆ ਨਾਕਾਮੀਆਂ ਜਿਹੜੀਆਂ, ਤੇ ਉਹਦੇ 'ਚ ਜਿਹੜੇ ਅਫਸਰ ਆ ਵੱਡੇ ਆਪਣੀਆਂ ਫੀਤੀਆਂ ਲਵਾਉਣ ਲਈ ਸਾਡੇ ਨੌਜਵਾਨਾਂ ਦਾ ਜਿਹੜਾ ਘਾਣ ਕੀਤਾ ਸੀ ਉਹ ਦੌਰ ਵਿੱਚ। ਤੇ ਕਈ ਪਿੰਡਾਂ 'ਚ ਜਿਹੜੇ ਮਾਝੇ ਦੇ ਪਿੰਡਾਂ 'ਚ ਬਰਾਤਾਂ ਨਹੀਂ ਚੜ੍ਹੀਆਂ ਸੀ, ਜਦੋਂ ਨੌਜਵਾਨ ਦਾ ਜਿਹੜਾ ਇੰਨਾ ਘਾਣ ਕੀਤਾ ਸੀਗਾ, ਜਿਹੜਾ ਮੁਕਾਬਲੇ ਬਣਾ ਬਣਾ ਕੇ ਧੀਆਂ ਭੈਣਾਂ ਨੂੰ ਆਪਦੇ ਭਰਾਵਾਂ ਦੇ ਸਾਹਮਣੇ, ਆਪਦੇ ਮੰਨ ਲਓ ਬਾਪ ਦੇ ਸਾਹਮਣੇ ਇੱਕ ਧੀ ਨੂੰ ਨੰਗਿਆਂ ਕੀਤਾ ਜਾ ਰਿਹਾ ਸੀਗਾ। ਤੇ ਜਿਹੜੇ ਟਾਈਮ ਤੇ ਇੱਕ ਸਿੱਖਾਂ ਨੂੰ ਅੱਤਵਾਦੀ ਦੱਸਿਆ ਗਿਆ ਸੀਗਾ ਤੇ ਜਿਹੜਾ ਉਹ ਦੌਰ ਸੀਗਾ ਉਹਨੂੰ ਕਾਲਾ ਦੌਰ ਕਿਹਾ ਗਿਆ ਸੀਗਾ। ਤੇ ਉਹ ਦੌਰ 'ਚ ਜਿਹੜੇ ਪੁਲਿਸ ਮੁਕਾਬਲੇ ਹੋਏ ਸੀ ਤੇ ਉਹਦੀਆਂ ਲਾਸ਼ਾਂ ਸੀਗੀਆਂ ਜਿਹੜੀਆਂ, ਉਹਨਾਂ ਨੂੰ ਅਣਪਛਾਤੀਆਂ ਕਹਿ ਕੇ ਸ਼ਮਸ਼ਾਨ ਘਾਟਾਂ 'ਚ ਸੰਸਕਾਰ ਦਿੱਤਾ ਗਿਆ ਸੀ। 15,000 ਦੇ ਕਰੀਬ ਜਿਹੜੀ ਉਹ ਸੀਗਾ ਜਸਵੰਤ ਸਿੰਘ ਖਾਲੜਾ ਜੀ ਨੇ, ਭਾਈ ਜਸਵੰਤ ਸਿੰਘ ਖਾਲੜਾ ਜੀ ਬਹੁਤ ਵੱਡਾ ਨਾਂ ਜੀ, ਇੱਕ ਮਨੁੱਖੀ ਅਧਿਕਾਰ ਕਮਿਸ਼ਨ ਰਾਏ ਦੇ ਤਹਿਤ ਉਹਨਾਂ ਨੇ ਉਹਨਾਂ ਦੀ ਜੋ ਉਲੰਘਣਾ ਹੋ ਰਹੀ ਸੀ, ਉਹਨਾਂ ਨੇ ਉਹਨਾਂ ਨੂੰ ਕਾਨੂੰਨੀ ਤੌਰ ਤੇ ਜਿਹੜਾ ਉਹ ਉਹਨਾਂ ਦੇ ਡਾਟੇ ਤਿਆਰ ਕੀਤੇ ਆ, ਜਿਹੜੀਆਂ ਉਹ ਲਾਸ਼ਾਂ ਨੂੰ ਪਛਾਣ ਦਿਵਾਉਣ ਲਈ ਜਿਹੜਾ ਉਹਨਾਂ ਦੀ ਪਰਦਾਫਾਸ਼ ਕੀਤਾ ਸੀਗਾ। ਤੇ ਇਹਨਾਂ ਦਾ ਜਿਹੜੀਆਂ ਪੁਲਿਸ ਦੀਆਂ ਵਧੀਕੀਆਂ ਹੋਈਆਂ ਸੀ, ਜਿਹੜੇ ਪਰਿਵਾਰਾਂ ਦੇ ਪਰਿਵਾਰ ਖਤਮ ਕੀਤੇ ਸੀਗੇ ਉਹਨਾਂ ਨੇ। ਸੋ ਉਹਨਾਂ ਦੇ ਸਬੰਧ 'ਚ ਜਿਹੜੀ ਉਹ ਜਸਵੰਤ ਸਿੰਘ ਖਾਲੜਾ ਜੀ ਨੇ ਮੰਨ ਲਓ ਇੱਕ ਕੁਰਬਾਨੀ ਕੀਤੀ ਸੀ। ਇਹ ਤੋਂ ਬਾਅਦ ਉਹਨਾਂ ਦਾ ਵੀ ਕਤਲ ਹੀ ਕਰ ਦਿੱਤਾ ਸੀਗਾ, ਜਸਵੰਤ ਸਿੰਘ ਖਾਲੜਾ ਜੀ ਨੂੰ ਵੀ ਮੰਨ ਲਓ ਇਹ ਕੀਤਾ ਸੀਗਾ। ਤੇ ਉਹਦੀ ਕੁਰਬਾਨੀ ਨੂੰ ਆਧਾਰਿਤ ਰੱਖ ਕੇ ਇੱਕ ਦਿਲਜੀਤ ਦੋਸਾਂਝ ਜੀ ਨੇ ਬਤੌਰ ਜਿਹੜਾ ਮੁੱਖ ਕਿਰਦਾਰ ਜਿਹੜਾ ਜਸਵੰਤ ਸਿੰਘ ਖਾਲੜਾ ਜੀ ਭਾਈ ਉਹਨਾਂ ਦਾ ਨਿਭਾਇਆ। ਤੇ ਉਹ ਫਿਲਮ ਬਹੁਤ ਲੰਬੇ ਸਮੇਂ ਤੋਂ ਬਣ ਕੇ ਤਿਆਰ ਸੀਗੀ, ਤੇ ਪਰ ਜਿਹੜੀ ਆ ਸਾਡਾ ਭਾਰਤੀ ਸੈਂਸਰ ਬੋਰਡ ਆ ਉਹ ਪਾਸ ਨਹੀਂ ਕਰ ਰਿਹਾ ਸੀ, ਕਿਉਂਕਿ ਉਹ ਕਹਿੰਦਾ ਸੀਗਾ ਵੀ ਇਹਦੇ 'ਚ ਜਿਹੜਾ ਕੁਛ ਦਿਖਾਇਆ, ਕੁਛ ਸੀਨਾਂ ਦੇ ਕੱਟ ਲਾਏ ਜਾਣਗੇ, ਤੇ ਕੱਟ ਉਹਨਾਂ ਨੂੰ ਮਨਜ਼ੂਰ ਨਹੀਂ ਸੀ, ਕਿ ਜੇ ਇਹ ਕੱਟ ਲੱਗਦੇ ਸੀ ਤਾਂ ਫਿਲਮ 'ਚ ਰਹਿੰਦਾ ਹੀ ਕੁਛ ਨਹੀਂ ਸੀ ਦੋਸਤੋ। ਸੋ ਦਿਲਜੀਤ ਦੋਸਾਂਝ ਤੇ ਨਾਲ ਰਾਮਪਾਲ ਤੇ ਹੋਰ ਵਿੱਚ ਬਹੁਤ ਨਾਮੀ ਚਿਹਰੇ ਆ ਇਸ ਫਿਲਮ ਵਿੱਚ। ਤੇ ਹੁਣ ਜਿਹੜੀ ਫਿਲਮ ਆ ਉਹ ਰਿਲੀਜ਼ ਤਾਂ ਹੋਣ ਜਾ ਰਹੀ ਆ, ਪਰ ਭਾਰਤ 'ਚ ਰਿਲੀਜ਼ ਨਹੀਂ ਹੋਊਗੀ। ਨੈਟਫਲਿਕਸ ਤੇ ਜਿਹੜੀ ਰਿਲੀਜ਼ ਹੋਊਗੀ ਉਹ ਸਾਡੇ ਹੋਰ ਦੇਸ਼ਾਂ 'ਚ ਸਾਰੇ ਪਾਸੇ ਰਿਲੀਜ਼ ਹੋਵੇਗੀ। ਤੇ ਇਹਦੇ 'ਚ ਵੱਡੀ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ 120 ਕੱਟ ਲਾਉਣੇ ਸੀ ਸੈਂਸਰ ਬੋਰਡ ਨੇ, ਉਹ ਕੱਟ ਵੀ ਨਹੀਂ ਲੱਗਣਗੇ।
ਪੂਰੀ ਦੀ ਪੂਰੀ ਫਿਲਮ ਜਿਵੇਂ ਵੀ ਬਣੀ ਆ, ਉਸ ਤਰ੍ਹਾਂ ਹੀ ਜਿਹੜੀਆਂ ਇਹ ਇੱਕ ਪਰਦਾਫਾਸ਼ ਕਰੇਗੀ ਜਿਹੜੀ ਸਾਡੇ ਪੰਜਾਬ ਦੀ ਪੁਲਿਸ ਨੇ ਜਿਹੜੇ ਇੱਕ ਨਿਹੱਥਿਆਂ ਤੇ ਆਪਣੀਆਂ ਫੀਤੀਆਂ ਲਵਾਉਣ ਲਈ ਤੇ ਉਹਨਾਂ ਦੀ ਇੱਕ ਜਿਹੜੀ ਪਰਿਵਾਰਾਂ ਦੇ ਨਾਲ ਐਡੇ ਘਿਨਾਉਣੇ ਜ਼ੁਲਮ ਕੀਤੇ ਸੀ, ਇਹ ਜਿਹੜੀ ਇੰਨਾ ਤਸ਼ੱਦਦ ਕੀਤਾ ਸੀ, ਉਹ ਜ਼ੁਲਮ ਨੂੰ ਉਭਾਰਦੀ ਇਹ ਫਿਲਮ ਆ ਪੰਜਾਬ 95। ਤੇ ਉਹ ਫਿਲਮ 'ਚ ਹੁਣ ਤੁਹਾਨੂੰ ਫਰਵਰੀ 'ਚ ਉਹਨਾਂ ਨੇ ਕਿਹਾ, ਵੈਸੇ ਔਕੜਾਂ ਦਾ ਸਮਾਂ ਤਾਂ ਉਹਨਾਂ ਨੂੰ ਬਹੁਤ ਕਰਨਾ ਪਿਆ ਇਸ ਆਪਣੇ ਨੂੰ ਫਿਲਮ ਦੇ ਡਾਇਰੈਕਟਰ ਨੂੰ ਜਾਂ ਮੰਨ ਲਓ ਇੱਕ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਫਿਲਮ ਦੇ ਪ੍ਰੋਡਿਊਸਰ ਨੂੰ ਇਹ ਫਿਲਮ ਨੂੰ ਰਿਲੀਜ਼ ਕਰਨ ਲਈ। ਸੋ ਦੋਸਤੋ, ਹੁਣ ਮੈਨੂੰ ਲੱਗਦੀ ਇੱਧਰ ਵਿਦੇਸ਼ਾਂ 'ਚ ਤਾਂ ਫਿਲਮ ਰਿਲੀਜ਼ ਹੋ ਜੂਗੀ ਫਰਵਰੀ 'ਚ, ਨੈਟਫਲਿਕਸ ਤੇ ਹੋਣੀ ਆ, ਸਿਨੇਮਿਆਂ 'ਚ ਤਾਂ ਨਹੀਂ ਲੱਗਣੀ, ਨੈਟਫਲਿਕਸ ਤੇ ਇਹ ਫਿਲਮ ਲੱਗੂਗੀ। ਤੇ ਇਸ ਫਿਲਮ ਨੂੰ ਵੱਧ ਤੋਂ ਵੱਧ ਜ਼ਰੂਰ ਦੇਖੋ, ਕਿਉਂਕਿ ਕੁਛ ਜਿਹੜੀਆਂ ਹਰਕਤਾਂ ਸਰਕਾਰਾਂ ਇਹ ਵੀ ਕਰ ਦਿੰਦੀਆਂ। ਹੁਣ ਐਮਰਜੈਂਸੀ ਫਿਲਮ ਜਿਹੜੀ ਬਣੀ ਸੀਗੀ, ਐਮਰਜੈਂਸੀ ਫਿਲਮ ਆਪਣੀ ਕੰਗਣਾ ਰਣੌਤ ਨੇ ਬਣਾਈ ਸੀ। ਕੰਗਣਾ ਰਣੌਤ ਨੇ ਵੈਸੇ ਵੀ ਉਹ ਸਿੱਖਾਂ ਦੇ ਤਾਂ ਖਿਲਾਫ ਅੱਗ ਉਗਲਦੀ ਰਹਿੰਦੀ ਆ ਮੂੰਹ ਚੋਂ ਕੁਛ ਨਾ ਕੁਛ। ਉਹਨੇ ਕੰਗਣਾ ਰਣੌਤ ਦੀ ਜਿਹੜੀ ਫਿਲਮ ਸੀ ਉਹ 84 ਕਰੋੜ ਦੀ ਲਾਗਤ ਨਾਲ ਬਣੀ ਸੀ ਤੇ ਪਰ ਇਹ ਪੰਜਾਬ 'ਚ ਰਿਲੀਜ਼ ਹੀ ਨਹੀਂ ਹੋਣ ਦਿੱਤੀ ਗਈ। ਬਹੁਤ ਵਧੀਆ ਗੱਲ ਕੀਤੀ ਹੈ ਵੀ ਜੇ ਤੁਸੀਂ ਜਿਹੜਾ ਲੋਕ ਤੁਹਾਨੂੰ ਪਿਆਰ ਕਰਦੇ ਆ, ਜਿਹੜੇ ਇਹਨਾਂ ਨੂੰ ਅਦਾਕਾਰਾਂ ਨੂੰ, ਤੇ ਉਹ ਜਦੋਂ ਲੋਕਾਂ ਦੇ ਖਿਲਾਫ ਚੱਲਦੇ ਆ, ਸਾਡੇ ਪੰਜਾਬੀਆਂ ਦੇ, ਸਾਡੀ ਸਿੱਖ ਕਮਿਊਨਿਟੀ ਦੇ ਖਿਲਾਫ ਜਦੋਂ ਚੱਲਦੀ ਰਹੀ ਆ, ਇੱਕ ਆਪਦਾ ਭਾਜਪਾ ਤੋਂ ਇੱਕ ਟਿਕਟ ਲੈ ਕੇ ਇੱਕ ਐਮਪੀ ਬਣ ਕੇ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੀ ਰਹੀ ਆ ਤੇ ਉਹ ਇੱਕ ਫਿਰਕੇ ਦੇ ਖਿਲਾਫ ਹੀ ਉਹ ਜਿਹੜੀ ਜ਼ਹਿਰ ਉਗਲਦੀ ਰਹੀ ਆ ਤੇ ਉਹਦਾ ਖਮਿਆਜਾ ਉਹਨੂੰ ਭੁਗਤਣਾ ਪਿਆ ਵੀ ਜਿਹੜੀ 84 ਕਰੋੜ ਦੀ ਫਿਲਮ ਸੀ ਉਹ 12 ਕਰੋੜ ਹੀ ਉਹਨੇ ਜਿਹੜੀ ਕਮਾਈ ਕੀਤੀ ਆ, ਉਹਦਾ ਕੁਝ ਹਿੱਸਾ ਵੀ ਨਹੀਂ ਬਣਦਾ। ਸੋ ਇਹੋ ਜਿਹਾ ਵੀ ਕਰਨਾ ਚਾਹੀਦਾ, ਉਹਨਾਂ ਲੋਕਾਂ ਨੂੰ ਦੱਸ ਦੇਣਾ ਚਾਹੀਦਾ ਵੀ ਅਸੀਂ ਪੰਜਾਬੀ ਕੀ ਆ। ਵਿਦੇਸ਼ਾਂ ਵਿੱਚ ਵੀ ਉਹਦਾ ਵਿਰੋਧ ਹੋਇਆ ਤੇ ਹੁਣ ਜਿਹੜੀ ਪੰਜਾਬ 95 ਫਿਲਮ ਆ ਰਹੀ ਹੈ, 95 ਪੰਜਾਬ, ਤੇ ਉਹਦੇ 'ਚ ਜ਼ਰੂਰ ਵੱਧ ਤੋਂ ਵੱਧ ਦੇਖੋ, ਕਿਉਂਕਿ ਇੱਕ ਆਪਣੇ ਜਿਹੜੀ ਉਸ ਟਾਈਮ ਤੇ ਜ਼ੁਲਮ ਤਸ਼ੱਦਦ ਹੋਏ ਸੀਗੇ ਉਸ ਤੇ ਆਧਾਰਿਤ ਫਿਲਮ ਬਣੀ ਆ। ਦੋਸਤੋ, ਵੱਧ ਤੋਂ ਵੱਧ ਦਿਲਜੀਤ ਦੋਸਾਂਝ ਦੀ ਫਿਲਮ ਨੂੰ ਦੇਖੋ ਤੇ ਤਾਂ ਕਿ ਸਾਨੂੰ ਪਤਾ ਲੱਗ ਜਾਵੇ ਸਾਡਾ ਜਿਹੜਾ ਉਸ ਟਾਈਮ ਤੇ ਘਾਣ ਕੀਤਾ ਗਿਆ ਸੀ, ਉਸ ਟਾਈਮ ਤੇ ਕਿਵੇਂ ਸਾਡੇ ਤੇ ਤਸ਼ੱਦਦ ਕੀਤਾ ਗਿਆ ਸੀਗਾ। ਇੱਕ ਜਦੋਂ ਸਿੱਖ ਹੋਣ ਦੇ ਨਾਤੇ ਉਹਨੂੰ ਚੱਕ ਕੇ ਜੇਲ੍ਹਾਂ ਸੁੱਟ ਦਿੱਤਾ ਜਾਂਦਾ ਸੀ ਤੇ ਉਹਦੇ ਤੇ ਤਸ਼ੱਦਦ ਕੀਤਾ ਤੇ ਕੇਸ ਚਲਾਏ ਜਾਂਦੇ ਸੀਗੇ। ਤੇ ਉਹ ਫਿਲਮ ਜਿਹੜੀ ਆ ਉਹ ਹੁਣ ਇੱਕ ਪੰਜਾਬ 95 ਜ਼ਰੂਰ ਵੱਧ ਤੋਂ ਵੱਧ ਦੇਖਿਓ। ਫਰਵਰੀ 'ਚ ਨੈਟਫਲਿਕਸ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਜਾਊਗਾ। ਤਰੀਕ ਅਜੇ ਮੈਨੂੰ ਲੱਗਦੀ ਉਹਨਾਂ ਨੇ ਪਹਿਲਾਂ 7 ਤਰੀਕ ਰੱਖੀ ਸੀ, ਪਰ ਸ਼ਾਇਦ ਅਜੇ ਅੱਗੇ ਅੱਗੇ ਪਿੱਛੇ ਹੋ ਗਈ ਹੋਵੇ ਤਾਂ ਉਹ ਪਤਾ ਲੱਗ ਜਾਊਗਾ। ਤਾਂ ਜ਼ਰੂਰ ਇਹ ਫਿਲਮ ਨੂੰ, ਇਹੋ ਜਿਹੀਆਂ ਫਿਲਮਾਂ ਦੇਖੋ ਜੋ ਸਾਡੇ ਇਤਿਹਾਸਕ ਫਿਲਮਾਂ ਸਾਡਾ ਇਤਿਹਾਸ ਨੂੰ, ਸਾਡਾ ਜਿਹੜਾ ਵਿਰਸੇ ਨੂੰ ਦਰਸਾਉਂਦੀਆਂ, ਸਾਡਾ ਜਿਹੜਾ ਇੱਕ ਸਿੱਖੀ ਦਾ ਕਿਵੇਂ ਘਾਣ ਕੀਤਾ ਸੀਗੇ ਜ਼ਾਲਮਾਂ ਨੇ, ਉਹਨਾਂ ਨੂੰ ਦਰਸਾਉਂਦੀਆਂ ਇਹ ਫਿਲਮਾਂ ਜ਼ਰੂਰ ਦੇਖੋ। ਸੋ ਬਹੁਤ ਬਹੁਤ ਧੰਨਵਾਦ ਜੀ।